ਸਾਵਣ ਦੇ ਤੀਸਰੇ ਸੋਮਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਸ਼ਿਵ ਮੰਦਰਾਂ ਵਿਖੇ ਨਤਮਸਤਕ ਹੋ ਰਹੇ ਨੇ। ਇਸੇ ਦੇ ਚੱਲਦਿਆਂ ਹੋਇਆਂ ਪ੍ਰਾਚੀਨ ਪੰਚਮੁਖੀ ਮੰਦਿਰ ਦੇ ਵਿੱਚ ਨਤਮਸਤਕ ਹੋ ਕੇ ਸ਼ਰਧਾਲੂਆਂ ਦੇ ਵੱਲੋਂ ਪੂਜਾ ਅਰਚਨਾ ਕੀਤੀ ਗਈ ਅਤੇ ਆਪਣੀਆਂ ਮਨੋਕਾਮਨਾਵਾਂ ਮੰਗੀਆਂ ਗਈਆਂ। ਅਤੇ ਕਹਿੰਦੇ ਨੇ ਕਿ ਜੇਕਰ ਸ਼ਰਧਾਲੂ 41 ਦਿਨ ਲਗਾਤਾਰ ਪ੍ਰਾਚੀਨ ਮੰਦਿਰ ਵਿਖੇ ਮਨੋਕਾਮਨਾਵਾਂ ਮੰਗਦੇ ਨੇ ਤਾਂ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਇਸ ਮੌਕੇ ਤੇ ਪ੍ਰਮੋਦ ਸਿੰਗਲਾ ਦੇ ਵੱਲੋਂ ਖੀਰ ਦਾ ਲੰਗਰ ਵੀ ਲਗਾਇਆ ਗਿਆ ਸੀ। ਉਹਨਾਂ ਆਖਿਆ ਕਿ ਸਾਵਣ ਦੇ ਮਹੀਨੇ ਦੇ ਵਿੱਚ ਸੋਮਵਾਰ ਵਾਲੇ ਦਿਨ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਮੰਦਿਰ ਵਿਖੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ ਅਤੇ ਭਗਵਾਨ ਭੋਲੇ ਸ਼ੰਕਰ ਭਗਤਾਂ ਨੂੰ ਆਸ਼ੀਰਵਾਦ ਦਿੰਦੇ ਨੇ।
ਅੱਜ ਜੋ ਸੋਮਵਾਰ ਦਾ ਦਿਨ, ਜੋ ਸਾਵਣ ਦਾ ਅੱਜ ਤੀਸਰਾ ਸੋਮਵਾਰ ਹੈ, ਇੱਥੇ ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਰਾਮਗੜ੍ਹ ਦੇ ਵਿੱਚ ਪਹਿਲਾਂ ਵੀ ਅਸੀਂ ਪਿਛਲੇ ਹਫਤੇ ਵੀ ਤੁਹਾਨੂੰ ਦੱਸਿਆ ਸੀ ਵੀ ਇੱਥੇ ਬਹੁਤ ਸ਼ਰਧਾ ਨਾਲ ਲੋਕ ਆ ਕੇ ਸਵੇਰ ਤੋਂ ਹੀ ਲਾਈਨਾਂ ਲੱਗ ਰਹੀਆਂ ਨੇ, ਪੂਜਾ ਕਰਦੇ ਨੇ ਤੇ ਜਲ ਚੜਾਉਂਦੇ ਨੇ। ਪ੍ਰਮਾਤਮਾ ਸਾਰਿਆਂ ਤੇ ਆਪਣਾ ਆਸ਼ੀਰਵਾਦ ਰੱਖਦਾ ਹੈ ਤੇ ਹੁਣ ਵੀ ਅੱਜ ਸਵੇਰ ਤੋਂ ਹੀ ਇੱਥੇ ਭੰਡਾਰੇ ਵੀ ਚੱਲ ਰਹੇ ਨੇ ਤੇ ਲੋਕ ਆਪਣੀ ਸ਼ਰਧਾ ਲੈ ਕੇ ਇੱਥੇ ਆ ਰਹੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ। ਬੰਮ ਬੰਮ ਭੋਲੇ।
ਇੱਥੇ ਸਾਡੇ ਪ੍ਰਾਚੀਨ ਪੰਚਮੁਖੀ ਮੰਦਿਰ ਦੇ ਵਿੱਚ ਸਾਉਣ ਦੇ ਸੋਮਵਾਰ ਵੱਧ ਚੜ੍ਹ ਕੇ ਰਸ਼ ਰਹਿੰਦਾ ਹੈ। ਇੱਥੇ ਸ਼ਹਿਰ 'ਚ ਸਭ ਤੋਂ ਵੱਡਾ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ। ਇੱਥੇ ਜਿਹੜੇ ਸੋਮਵਾਰ ਦੇ ਚਾਰ ਵਰਤ ਰੱਖ ਕੇ ਉਹਨਾਂ ਦੀ ਸਾਰੀ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਜਿਹੜਾ ਇੱਥੇ 40 ਸੋਮਵਾਰ, 40 ਸੋਮਵਾਰ ਆ ਕੇ ਉਰੇ ਜਲ ਚੜਾਵੇ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਇਹ ਮੈਂ ਬਚਪਨ ਤੋਂ ਆ ਰਿਹਾ ਜੀ ਇੱਥੇ, ਸਾਰੇ ਇਹ ਅਜਮਾਏ ਹੋਏ ਚੀਜ਼ ਹੈ ਜੀ, ਬਿਲਕੁਲ ਠੀਕ ਹੈ ਜੀ। ਇਹ ਸਾਰਾ ਸ਼ਹਿਰ ਇੱਥੇ ਮੱਥਾ ਜ਼ਰੂਰ ਟੇਕਦਾ ਹਰ ਸੋਮਵਾਰ ਜੀ। ਇਹ ਸਾਡਾ ਸ਼ਹਿਰ ਦਾ ਪ੍ਰਾਚੀਨ ਮੰਦਿਰ ਹੈ ਜੀ, ਪੰਚਮੁਖੀ ਮਹਾਦੇਵ, ਸਾਰਿਆਂ ਦੀ ਮਨੋਕਾਮਨਾ ਪੂਰੀ ਕਰਦਾ ਜੀ। ਇਹ ਤੇ 41 ਦਿਨ ਲਗਾਤਾਰ ਵੀ ਜਿਹੜਾ ਆਵੇ ਜੀ, ਉਹਦੀ ਸਾਰੀ ਮਨੋਕਾਮਨਾ ਪੂਰੀ ਕਰਦਾ ਜੀ। ਹਰ ਹਰ ਮਹਾਦੇਵ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।